ਇਹਨਾਂ ਨੇ ਇੱਕ ਕੰਪਲੇਂਟ ਕੀਤੀ ਸੀਗੀ ਸਿਟੀ 1 ਥਾਣੇ 'ਚ, ਉਦੋਂ ਰਮਨ ਕੁਮਾਰ SHO ਸੀਗਾ ਉੱਥੇ। ਇਹਨਾਂ ਨੇ ਫਿਰ ਇੱਕ ਉਹਦਾ ਬਣਾ ਕੇ ਹੋਊਗਾ, ਵੱਡੇ ਵੱਡੇ ਬੰਦੇ, ਡਾਕਟਰ, ਦੂਜੇ ਬਿਜ਼ਨਸਮੈਨ ਬੰਦੇ, ਇੱਕ ਦੋ ਕੌਡੀ ਖਿਡਾਰੀ ਵੀ ਸੀਗੇ ਤੇ ਸੁਨਿਆਰੇ ਵੀ ਸੀਗੇ। ਉਹਨਾਂ ਤੋਂ ਫਿਰ ਇਹਨਾਂ ਨੇ ਪੈਸੇ ਲੈਣੇ ਸਟਾਰਟ ਕਰਤੇ ਸੀ। ਪੈਸੇ ਲੈ ਲੈਂਦੇ ਸੀ, ਜਿਹੜਾ ਕੋਈ ਮਾੜਾ ਜਿਹਾ ਅੜਦਾ ਸੀਗਾ ਉਹਦੇ ਤੇ ਪਰਚਾ ਦਰਜ ਹੋ ਜਾਂਦਾ ਸੀ ਮੇਰੇ ਵਾਂਗੂ।
ਕਿਉਂਕਿ ਕਿਸੇ SSP ਦੇ ਖਿਲਾਫ ਆਵਾਜ਼ ਚੱਕਣਾ ਇਹ ਕੋਈ ਸੌਖਾ ਕੰਮ ਨਹੀਂ ਹੁੰਦਾ। ਹਰ ਬੰਦੇ ਨੂੰ ਡਰ ਰਹਿੰਦਾ ਕਿ ਪੁਲਿਸ ਦਾ, ਕਿ ਕੱਲ੍ਹ ਨੂੰ ਪੁਲਿਸ ਮੇਰੇ ਖਿਲਾਫ ਕੋਈ ਕੇਸ ਨਾ ਦਰਜ ਕਰ ਦੇਵੇ, ਕੱਲ੍ਹ ਨੂੰ ਪੁਲਿਸ ਕੋਈ ਨਵੀਂ ਵਿਪਤਾ ਨਾ ਖੜ੍ਹੀ ਕਰ ਦੇਵੇ, ਕਿਉਂਕਿ ਕੇਸ ਹੀ ਇੱਦਾਂ ਦਾ ਸੀ। ਔਰ ਜਿਸ ਤਰੀਕੇ ਦੇ ਨਾਲ ਅਫਸਰ ਡਰਾਉਂਦੇ ਨੇ, ਉਹ ਕਹਿ ਰਹੇ ਸੀ ਕਿ ਭਾਈ ਤੂੰ ਹੀ ਹੈ, ਸਾਨੂੰ ਤਾਂ ਤੂੰ ਹੀ ਲੱਗਦਾ ਪਿਆ, ਜੇ ਬਚਣਾ ਵਾ ਤੇ ਉੱਪਰ ਪੈਸੇ ਦੇਣੇ ਪੈਣੇ ਨੇ। ਕਿਉਂਕਿ ਜਿਵੇਂ ਕਿ ਤੁਹਾਨੂੰ ਦੱਸਿਆ, ਇਹਦੇ ਵਿੱਚ ਜਿਹੜੇ ਅਫਸਰ ਰਲੇ ਸੀ ਥੱਲੇ ਤੋਂ ਲੈ ਕੇ ਉੱਪਰ ਤੱਕ, ਦੋ SHO involve ਹੋ ਗਏ ਜੀ, SP headquarter involve ਹੋ ਗਏ ਜੀ, SSP involve ਹੋ ਗਏ ਜੀ। ਮੋਗੇ ਦੀ ਗੱਲ ਕਰ ਰਿਹਾ ਜੀ 2007 ਦੀ। ਸੋ ਇਸ ਵੇਲੇ ਇਹ ਸਾਰੇ ਅਫਸਰ ਜਿਹੜੇ ਉੱਥੇ ਤੈਨਾਤ ਸੀਗੇ, ਉਹ ਸਾਰੇ ਹੀ ਰਲ ਗਏ ਸੀ। ਤੇ ਫਿਰ ਜਦੋਂ ਸਾਰੇ ਰਲ ਜਾਣ ਤੇ ਫਿਰ ਐਂਡ ਦੇ ਵਿੱਚ ਤੁਹਾਡੇ ਕੋਲ ਪੈਸੇ ਦੇਣ ਤੋਂ ਇਲਾਵਾ ਕੋਈ ਆਪਸ਼ਨ ਨਹੀਂ ਸੀ ਬਚਦੀ। ਇਹੀ ਵਜ੍ਹਾ ਰਹੀ ਕਿ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣਾ ਇਹ ਜਾਲ ਬੁਣਿਆ ਔਰ ਐਸਾ ਜਾਲ ਬੁਣਿਆ ਕਿ ਅੱਜ ਦੀ ਡੇਟ ਦੇ ਵਿੱਚ ਜਿਹੜਾ ਵਾ ਇਹ ਮਸਲਾ ਖਾਕੀ ਨੂੰ ਦਾਗਦਾਰ ਕਰ ਗਿਆ, ਕਿਉਂਕਿ ਕੋਰਟ ਦੇ ਵਿੱਚ CBI ਨੇ ਇਹ ਜੁਰਮ ਸਾਬਤ ਕਰ ਦਿੱਤਾ ਔਰ ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਸੁਣਾ ਦਿੱਤੀ ਗਈ, ਜਿਸ ਦੇ ਚਲਦਿਆਂ ਪੁਲਿਸ ਦੇ ਉੱਤੇ ਤਾਂ ਸਵਾਲ ਉੱਠਣੇ ਹੀ ਸੀ।